ਕਈ ਵਾਰੀ ਆਪਾਂ ਨੂੰ ਇਹ ਹੁੰਦਾ ਵੀ ਕਿਸੇ ਨੇ ਕਿਹਾ ਬੰਦ ਕਰੋ, ਸਿੱਖਾਂ ਨੇ ਐਲਾਨ ਕਰਿਆ। ਐਲਾਨ ਕਿਸੇ ਨੇ ਨਹੀਂ ਕਰਿਆ ਵੀ ਬਾਜ਼ਾਰ ਬੰਦ ਕਰੋ। ਆਪਣੇ ਆਪ ਸਾਰੇ ਭਾਈਚਾਰਿਆਂ ਨੇ ਇਕੱਠੇ ਹੋ ਕੇ ਬਾਜ਼ਾਰ ਬੰਦ ਕਰਨ ਦਾ ਯਾਨੀ ਕਿ ਜੋ ਹੈਗਾ ਆਪਣੇ ਆਪ ਕਰਿਆ ਹੈਗਾ ਕੋਈ। ਦੋਸਤੋ, ਜੋ ਮੋਹਰ ਸਿੰਘ ਹੋਇਆ ਹੈਗਾ, ਆਪਾਂ ਨੂੰ ਪਤਾ ਹੈ, ਜਿਹੜੇ ਨੇ ਅਕਾਲ ਤਖਤ ਤੇ ਜਦੋਂ ਟੈਂਕ ਰੋਕੇ ਸੀ, ਉਹ ਅਸਲ 'ਚ ਬ੍ਰਾਹਮਣ ਦੇ ਪਰਿਵਾਰ 'ਚੋਂ ਸੀਗਾ ਮੋਹਰ ਸਿੰਘ, ਜਿਹਦਾ ਨਾਂ ਸੀ ਦੱਤ ਲਾਲ ਸ਼ਰਮਾ। ਤੇ ਫਿਰ ਉਹ ਜਰਨੈਲ ਸਿੰਘ ਜੀ ਨਾਲ ਰਲ ਕੇ ਸੰਤਾਂ ਨਾਲ ਫਿਰ ਸਿੰਘ ਸਜਿਆ ਸੀਗਾ। ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਵੇਖ ਰਹੇ ਹੋ KHOJ Khabar ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ, ਜੋ ਕਿ ਦੇਖ ਸਕਦੇ ਹੋ ਤੁਸੀਂ ਮੌਕੇ ਦੀਆਂ ਤਸਵੀਰਾਂ। ਅੰਮ੍ਰਿਤਸਰ ਸ੍ਰੀ ਦਰਬਾਰ ਸਾਹਿਬ 6 ਜੂਨ ਦਾ ਘੱਲੂਘਾਰਾ ਦਿਵਸ, ਜੋ ਕਿ ਬਹੁਤ ਵੱਡੀ ਪੱਧਰ ਤੇ ਰੋਸ ਵਜੋਂ ਸਿੱਖ ਸੰਗਤ ਨੇ ਆਲ ਵਰਲਡ ਦੀ ਨੇ ਮਨਾਇਆ ਹੈ ਤੇ ਅੱਜ ਜਿਸ ਵਿੱਚ ਹਿੰਦੂ ਭਾਈਚਾਰੇ ਨੇ ਵੀ ਯੋਗਦਾਨ ਪਾਇਆ ਹੈ। ਦੇਖ ਸਕਦੇ ਹੋ ਹਿੰਦੂ ਭਾਈਚਾਰੇ ਨੇ ਦੁਕਾਨਾਂ ਸਾਰੀਆਂ ਲਗਭਗ ਤੁਹਾਨੂੰ ਬੰਦ ਮਿਲਣਗੀਆਂ ਬਾਜ਼ਾਰ 'ਚ, ਜਿੱਥੇ ਤੱਕ ਅਸੀਂ ਗਏ ਹਾਂ। ਜਿੰਨਾ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਬਾਜ਼ਾਰ ਸਾਰਾ ਬੰਦ ਪਿਆ ਹੈ। ਲਗਭਗ 1:30, 2 ਵੱਜ ਚੁੱਕੇ ਨੇ। ਅੱਜ 6 ਜੂਨ ਹੈ, 2 ਵੱਜ ਚੁੱਕੇ ਨੇ। ਸਹਿਯੋਗ ਇਹਨਾਂ ਨੇ ਪਾਇਆ। ਇਹ ਕਹਿੰਦੇ ਭਾਈ ਜਿਹੜੇ ਨੇ ਬੰਬ ਬੰਨ੍ਹ ਕੇ ਟੈਂਕ ਤੇ ਡੇਗਿਆ ਸੀ, ਉਹ ਸਾਡਾ ਸੀ। ਕਹਿੰਦੇ ਉਹ ਦੱਤ ਲਾਲ ਸ਼ਰਮਾ ਸੀ, ਜਿਹਦਾ ਨਾਂ ਬਾਅਦ ਦੇ ਵਿੱਚ ਮੋਹਰ ਸਿੰਘ ਰੱਖਿਆ, ਜਦੋਂ ਅੰਮ੍ਰਿਤ ਛਕ ਲਿਆ, ਭਿੰਡਰਾਂ ਵਾਲੇ ਸੰਤਾਂ ਦੇ ਨਾਲ ਜੁੜ ਗਿਆ। ਆਹ ਦੇਖੋ, ਤੁਹਾਨੂੰ ਸਾਰੇ ਜਿੱਥੇ ਤੱਕ ਵੀ ਨਿਗਾਹ ਜਾਊਗੀ, ਸਾਰੇ ਬਾਜ਼ਾਰ, ATM ਸਾਰੇ ਬੰਦ ਮਿਲਣਗੇ, ਕਿਉਂਕਿ ਉਹ ਕਹਿੰਦੇ ਵੀ ਸਾਡਾ ਸੀ ਉਹ ਦੱਤ ਲਾਲ ਸ਼ਰਮਾ, ਜੋ ਕਿ ਮੋਹਰ ਸਿੰਘ ਸੀ, ਜਿਹਨੇ ਆਪਦੀ ਬੇਟੀ ਨਾਲ ਬੰਬ ਬੰਨ੍ਹ ਕੇ ਉੱਪਰ ਡੇਗਿਆ ਸੀ। ਆਹ ਦੇਖ ਸਕਦੇ ਹੋ ਜੀ, ਪੁਰਾਣਾ ਆ ਗਿਆ ਹਾਥੀ ਦਰਵਾਜ਼ਾ, ਹਾਥੀ ਗੇਟ ਕਹਿ ਦਿੰਦੇ ਨੇ ਜਿਹਨੂੰ। ਦੇਖ ਸਕਦੇ ਹੋ ਘੰਟਾ ਘਰ ਲਵੀ ਨਾਲੇ ਲੱਗਿਆ ਹੋਇਆ, ਅੰਗਰੇਜ਼ਾਂ ਵੇਲੇ ਦਾ ਘੰਟਾ ਜੇ ਕਹਿ ਦੋ ਵੀ। ਅੰਮ੍ਰਿਤਸਰ ਤੋਂ ਤਸਵੀਰਾਂ ਦੇਖ ਰਹੇ ਹੋ। ਤੁਹਾਨੂੰ ਸਾਰੇ ਬਾਜ਼ਾਰ ਜਿੱਥੇ ਤੱਕ ਵੀ ਦੇਖਦੇ ਹੋ ਬੰਦ ਪਏ ਨੇ, ਜੋ ਕਿ ਭਾਈਚਾਰਕ ਸਾਂਝ ਦਾ ਪ੍ਰਤੀਕ ਕਹਿ ਸਕਦੇ ਹਾਂ। ਭਾਈਚਾਰਕ ਸਾਂਝ ਦਾ ਪ੍ਰਤੀਕ ਅੱਜ ਬਾਜ਼ਾਰ ਬੰਦ ਕਰਕੇ ਹਿੰਦੂ ਭਾਈਚਾਰੇ ਨੇ ਸਾਬਤ ਕਰਿਆ ਇਹ। ਦੇਖ ਸਕਦੇ ਹੋ ਸਾਹਮਣੇ ਵੀ ਦੁਕਾਨਾਂ ਬੰਦ, ਬੜੇ ਬੜੇ ਮਾਲ ਬੰਦ। ਇੱਧਰ ਦੇਖ ਲਓ, ਛੋਟੀਆਂ ਵੱਡੀਆਂ ਦੁਕਾਨਾਂ ਸਾਰੀਆਂ ਬੰਦ ਆ। ਸਾਰੀਆਂ ਬੜੀਆਂ ਬੜੀਆਂ ਦੁਕਾਨਾਂ ਅੱਜ ਬੰਦ ਨੇ। ਬਹੁਤ ਵੱਡਾ ਸੰਦੇਸ਼ ਦਿੱਤਾ ਹੈ, ਜੋ ਕਿ ਕਹਿੰਦੇ ਆ ਯਾਰ ਇਸੇ ਤਰ੍ਹਾਂ ਏਕਤਾ ਬਣੀ ਰਹੇ। ਆ ਵਿੱਚ ਦੀ ਮੋਗਾ ਜਾਂ ਸ਼ਾਇਦ ਠੇਕਾ ਹੋਵੇ, ਇਹ ਵੀ ਬੰਦ ਹੈ। ਆਹ ਦੇਖੋ, ਇਹ ਅੰਮ੍ਰਿਤਸਰ ਦੀਆਂ ਤਸਵੀਰਾਂ ਨੇ ਤੇ ਪਰਲੀ ਸਾਈਡ ਵੀ ਦੇਖ ਲਓ।
ਤਸਵੀਰਾਂ ਦੇਖ ਸਕਦੇ ਹੋ, ਯਾਨੀ ਕਿ ਵੀ ਕੁਦਰਤੀ ਜਦੋਂ ਕਹਿੰਦੇ ਨੇ ਹਵਾ ਆ ਪੈਂਚਰ ਵਾਲੀ ਆ, ਕੋਈ ਪੈਂਚਰ ਹੋ ਜਾਂਦਾ, ਇਹ ਖੋਲ੍ਹਣੀ ਜਾਂਦੇ ਨੇ, ਐਮਰਜੈਂਸੀ ਹੁੰਦੀ ਹੈ ਪੈਂਚਰ ਵਾਲੀ ਦੁਕਾਨ। ਇਹ ਕੋਈ ਖਾਸ ਗੱਲ ਨਹੀਂ, ਕਿਸੇ ਦਾ ਪੈਂਚਰ ਹੋ ਜਾਏ ਆਉਂਦੇ ਜਾਂਦੇ ਦਾ, ਰਾਹਗੀਰ ਦਾ, ਬਾਹਰੋਂ NRI ਦਾ, ਜਿਵੇਂ ਡਾਕਟਰ ਦੀ ਕਹਿ ਦਿੰਦੇ ਆਪਾਂ ਖੁੱਲ੍ਹਣੀ ਚਾਹੀਦੀ ਹੈ, ਪੈਂਚਰ ਵਾਲੀ ਵੀ ਇਸੇ ਤਰ੍ਹਾਂ। ਸਿਰਫ ਤੁਹਾਨੂੰ ਪੈਂਚਰ ਵਾਲੀਆਂ ਦੁਕਾਨਾਂ ਖੁੱਲ੍ਹੀਆਂ ਮਿਲਣਗੀਆਂ। ਦੂਜੀ ਕੀ ਹੈ, ਕੋਈ ਡਾਕਟਰ ਦੀ ਮਿਲ ਜੇ, ਉਹ ਵੀ ਐਮਰਜੈਂਸੀ ਹੁੰਦੀ ਹੈ, ਪਰ ਤੁਹਾਨੂੰ ਜੇ ਦੂਸਰੀ ਹੈ, ਦੂਸਰੀ ਕੋਈ ਨਹੀਂ ਮਿਲੂਗਾ। ਦੇਖੋ ਜਿਵੇਂ ਆ ਪੈਂਚਰ ਹੋ ਗਿਆ, ਇੱਥੇ ਲੋੜ ਹੈ, ਇੱਥੇ ਐਮਰਜੈਂਸੀ ਹੈ। ਜਿਵੇਂ ਉੱਧਰ ਬਾਈ ਨੇ, ਉਹ ਵੀ ਐਮਰਜੈਂਸੀ ਹੈ। ਬਾਕੀ ਤੁਹਾਨੂੰ ਆ ਦੇਖੋ ਠੇਕੇ ਵੀ ਸਾਰਾ ਕੁਝ ਤੁਹਾਨੂੰ ਬੰਦ ਦਿਖੂ ਬਿਲਕੁਲ। ਇਹ ਅੰਮ੍ਰਿਤਸਰ ਸ਼ਹਿਰ ਦੀਆਂ ਤਸਵੀਰਾਂ ਨੇ, ਅੱਜ 6 ਜੂਨ ਹੈ, 6 ਜੂਨ ਦੀਆਂ। ਆਹ ਦੇਖੋ ਚੋਪੜਾ ਟਾਇਰ, ਇਹਨਾਂ ਨੇ ਵੀ ਆ ਦੇਖੋ ਤਾਲੇ ਲਾਏ ਹੋਏ ਨੇ, ਦੇਖ ਸਕਦੇ ਹੋ। ਬੜੇ ਬੜੇ ਮੌਲ ਬੰਦ ਕਰੇ ਹੋਏ ਨੇ, ਦੇਖ ਸਕਦੇ ਹੋ ਤਸਵੀਰਾਂ। ਕੋਈ ਸਿੰਘਾਂ ਨੇ ਨਹੀਂ ਕਿਹਾ ਧੱਕੇ ਨਾਲ ਵੀ ਬੰਦ ਕਰੋ 6 ਜੂਨ ਨੂੰ ਜਾਂ ਹੋਰ, ਆਪਣੇ ਆਪ ਜ਼ਮੀਰ ਦੀ ਆਵਾਜ਼ ਜਿਵੇਂ ਕਹਿ ਦਿੰਦੇ ਆ। ਇਹ ਜਿਹੜਾ ਬਾਨੀ ਕਿ ਹੋਇਆ ਹੈਗਾ ਆਪਣਾ ਮੋਹਰ ਸਿੰਘ, ਇਹ ਕਹਿੰਦੇ ਵੀ ਉਹ ਵੀ ਸਾਡੇ ਹੀ ਖੂਨ ਸੀਗਾ, ਸਿੰਘ ਸੱਜ ਗਿਆ। ਉਸ ਤੋਂ ਬਾਅਦ ਕਹਿੰਦੇ ਅਸੀਂ ਉਹਨੂੰ ਵੀ ਸ਼ਹੀਦ ਹੀ ਮੰਨਦੇ ਹਾਂ। ਆ ਦੇਖੋ ਟਰੱਕਾਂ ਵਾਲਿਆਂ ਨੇ ਟਰੱਕਾਂ ਵੀ ਲਾਈਨ ਚ ਲਾਤੇ।